ਐਮਬੀਜ਼ ਨਿਊਜ਼ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਔਰ ਤੁਹਾਡਾ ਸਵਾਗਤ ਹੈ ਐਮਬੀਜ਼ ਨਿਊਜ਼ ਚੈਨਲ ਦੇ ਵਿੱਚ। ਅੱਜ ਤੁਹਾਡੇ ਲਈ ਬਹੁਤ ਵੱਡੀ ਖਬਰ ਲੈ ਕੇ ਆਏ ਹਾਂ ਪਟਿਆਲੇ ਤੋਂ, ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਨੇਤਾ ਸਰਦਾਰ ਸੁਰਜੀਤ ਸਿੰਘ ਰੱਖੜਾ ਜੀ ਨੇ ਅਹਿਮ ਮੁੱਦਿਆਂ ਦੇ ਉੱਤੇ ਪ੍ਰੈਸ ਕਾਨਫਰੰਸ ਕੀਤੀ ਤੇ ਸਾਰੇ ਮੁੱਦਿਆਂ ਨੂੰ, ਪਾਰਟੀ ਦੇ ਮੁੱਦਿਆਂ ਦੇ ਬਾਰੇ ਡਿਸਕਸ ਕੀਤੀ ਤੇ ਇੱਥੇ ਸਾਰੇ ਪਾਰਟੀ ਦੇ ਸੀਨੀਅਰ ਲੀਡਰ ਮੌਜੂਦ ਰਹੇ। ਤੁਸੀਂ ਦੇਖ ਸਕਦੇ ਹੋ ਪ੍ਰੈਸ ਕਾਨਫਰੰਸ ਦੇ ਵਿੱਚ ਕੀ ਕਿਹਾ ਸੁਰਜੀਤ ਸਿੰਘ ਰੱਖੜਾ ਜੀ ਨੇ।
ਦੇਖੋ, ਅੱਜ ਜਿਹੜਾ ਸਾਡਾ ਮੇਨ ਇਸ਼ੂ ਹੈ, ਉਹ ਜਲੰਧਰ ਦੀ ਇਲੈਕਸ਼ਨ ਵਾਲਾ ਇਲੈਕਸ਼ਨ। ਉਹ ਸਾਡੀ ਜਦੋਂ ਅਸੀਂ ਸਾਰੇ ਇਕੱਠੇ ਸੀ, ਉਦੋਂ ਕੋਰ ਕਮੇਟੀ ਦੇ ਵਿੱਚ ਫੈਸਲਾ ਕੀਤਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿ ਉੱਥੇ ਬੀਬੀ ਜਗੀਰ ਕੌਰ, ਵਡਾਲਾ ਸਾਹਿਬ, ਕੇਪੀ ਸਿੰਘ, ਡਾਕਟਰ ਸੁੱਖੀ, ਇਹ ਚਾਰ ਬੰਦੇ ਇੰਚਾਰਜ ਹੋਣਗੇ। ਇਹ ਬੰਦਾ ਲੱਭਣਗੇ, ਇਹ ਅਨਾਉਂਸ ਕਰਨਗੇ, ਇਹੀ ਕੰਪੇਨ ਚਲਾਉਣਗੇ, ਇਹ ਮੇਨ ਇੰਚਾਰਜ ਨੇ। ਉੱਥੋਂ ਕੋਰ ਕਮੇਟੀ ਦੀ ਮੀਟਿੰਗ ਕਰਨ ਤੋਂ ਬਾਅਦ ਉਹ ਵਾਪਸ ਚਲੇ ਗਏ। ਉਹਨਾਂ ਨੇ ਬੰਦਾ ਲੱਭਣਾ ਸ਼ੁਰੂ ਕੀਤਾ। ਉਹਨਾਂ ਨੇ ਐਪਲੀਕੇਸ਼ਨਾਂ ਮੰਗੀਆਂ, ਤਕਰੀਬਨ 10-15 ਐਪਲੀਕੇਸ਼ਨਾਂ ਉਹਨਾਂ ਕੋਲ ਆ ਗਏ। ਉਹਨਾਂ ਦੇ ਵਿੱਚ ਉਹਨਾਂ ਨੇ ਸਕਰੀਨ ਕੀਤਾ ਕਿ ਕਿਹੜਾ, ਉਹਨਾਂ ਨੇ ਇਹ ਬੀਬੀ ਜਿਹੜੀ ਸੁਰਜੀਤ ਕੌਰ ਹੈ, ਉਹ ਕੈਂਡੀਡੇਟ ਚੁਣ ਲਈ। ਸਾਡੀ ਸਾਬਕਾ ਇਹ ਐਮਸੀ ਵੀ ਹੈ, ਇਹਦੇ ਘਰ ਵਾਲਾ ਵੀ ਸਾਰੀ ਜ਼ਿੰਦਗੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਿਹਾ। ਗਰੀਬ ਪਰਿਵਾਰ ਹੈ, ਪਰ ਮਿਹਨਤੀ ਪਰਿਵਾਰ ਹੈ। ਇਹਨਾਂ ਨੇ ਉਹਦੀ ਕੰਪੇਨ ਸ਼ੁਰੂ ਕਰਨੀ ਸ਼ੁਰੂ ਕਰਤੀ, ਕਾਗਜ਼ ਭਰਨੇ ਸ਼ੁਰੂ ਕਰਤੇ, ਸਾਰਾ ਕੁਝ ਠੀਕ ਹੋ ਗਿਆ। ਲਾਸਟ ਤੇ ਆ ਕੇ ਉਹਨੂੰ ਸਿੰਬਲ ਦੇਣਾ ਸੀ, ਅਥਾਰਟੀ ਲੈਟਰ ਦੇਣਾ ਸੀ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਅਥਾਰਟੀ ਲੈਟਰ ਵੀ ਭੇਜਤਾ। ਉਹਨਾਂ ਨੂੰ ਅਥਾਰਟੀ ਲੈਟਰ ਵੀ ਮਿਲ ਗਿਆ, ਉਹਨਾਂ ਨੂੰ ਚੋਣ ਨਿਸ਼ਾਨ ਮਿਲ ਗਿਆ। ਚੋਣ ਨਿਸ਼ਾਨ ਮਿਲਣ ਤੋਂ ਬਾਅਦ ਦੇ ਵਿੱਚ ਉਹ ਨਹੀਂ ਪਤਾ ਵੀ ਕੀ ਕਾਰਨ ਸੀ, ਕੀ ਨਹੀਂ, ਜਿੱਦੇ ਕਾਗਜ਼ ਵਾਪਸ ਲੈਣੇ ਸੀ, ਉਹਦੇ ਸਾਥ ਸੁਖਬੀਰ ਸਿੰਘ ਬਾਦਲ ਨੇ ਸੁਨੇਹਾ ਭੇਜਤਾ ਕਿ ਵੀ ਤੁਸੀਂ ਕਾਗਜ਼ ਵਾਪਸ ਲੈ ਲਓ। ਤੇ ਨਾਲ ਹੀ ਜਿਹੜੇ ਉੱਥੇ ਪ੍ਰਧਾਨ ਸਾਹਿਬ ਨੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹੇ ਦੇ, ਉਹ ਉਹਨਾਂ ਦੇ ਜਾਅਲੀ ਸਾਈਨ ਕਰਕੇ, ਆਪਾਂ ਅਖਬਾਰਾਂ ਸਾਰਿਆਂ 'ਚ ਪੜ੍ਹੀ ਹੈ, ਅਖਬਾਰਾਂ ਦੇ ਵਿੱਚ ਆਇਆ, ਸਾਈਨ ਕਰਕੇ ਉਹਨਾਂ ਦੇ ਕਾਗਜ਼ ਵਾਪਸ ਚਲਾਉਣ ਚਲੇ ਗਏ। ਉਹ ਕਾਗਜ਼ ਹਾਲੇ ਵਾਪਸ ਲੈ ਹੀ ਰਹੇ ਸੀ, ਇੰਨੇ ਉਹ ਬੀਬੀ ਚਲੀ ਗਈ ਕਿ ਨਹੀਂ ਜੀ, ਮੈਂ ਕਾਗਜ਼ ਤਾਂ ਵਾਪਸ ਲੈਣੇ ਨਹੀਂ ਆਪਣੇ। ਤੇ ਉਹ ਗੱਲ ਚੱਲੀ ਵੀ 420 ਦਾ ਕੇਸ ਬਣਦਾ ਜੇ ਤੁਸੀਂ ਕਿਸੇ ਬੰਦੇ ਦੇ ਗਲਤ ਸਾਈਨ ਕਰਕੇ, ਗਲਤ ਅਥਾਰਟੀ ਲੈ ਕੇ ਗਲਤ ਕਾਗਜ਼ ਵਾਪਸ ਕਰਦੇ ਹੋ। ਚਲੋ, ਫਿਰ ਉਹ ਕਹਿ ਕੇ ਉੱਥੋਂ ਦੌੜ ਗਏ। ਤੇ ਫਿਰ ਇਹਨਾਂ ਨੇ ਅਨਾਉਂਸ ਕਰਤਾ ਕਿ ਵੀ ਆਪਾਂ ਤਾਂ ਬੀਐਸਪੀ ਦੇ ਕੈਂਡੀਡੇਟ ਦੀ ਸਪੋਰਟ ਕਰਨੀ ਹੈ। ਉਹ ਤੁਸੀਂ ਬੀਬੀ ਦੀ ਸਟੇਟਮੈਂਟ ਪੜ੍ਹੀ ਹੋਣੀ ਹੈ ਵੀ ਮੈਂ ਗਰੀਬ ਜ਼ਰੂਰ ਹਾਂ, ਪਰ ਮੈਂ ਜਲਾਲਤ ਨਹੀਂ ਸਹਿ ਸਕਦੀ। ਸਾਡਾ ਕਿਰਦਾਰ ਹੈ ਕੋਈ, ਸਾਡੇ ਲੋਕਾਂ ਦੇ ਵਿੱਚ ਸਾਡਾ ਆਧਾਰ ਹੈ ਕੋਈ ਵੀ। ਹੁਣ ਜਦੋਂ ਤੁਸੀਂ ਮੈਨੂੰ ਟਿਕਟ ਵੀ ਦਿੱਤੀ ਹੈ, ਤੁਸੀਂ ਚੋਣ ਨਿਸ਼ਾਨ ਵੀ ਦਿੱਤਾ ਹੈ, ਹੁਣ ਸਾਰਾ ਕੁਛ ਅਸੀਂ ਸਾਰਿਆਂ ਨੂੰ ਕਹਿ ਵੀ ਲਿਆ, ਅਸੀਂ 5 ਲੱਖ ਰੁਪਏ ਦੇ ਬੋਰਡ ਵੀ ਛਪਾ ਲਏ। ਦੇਖੋ, ਗਰੀਬ ਆਦਮੀ ਖਾਤਰ 5 ਲੱਖ ਰੁਪਇਆ ਬਹੁਤ ਬੜੀ ਅਮਾਊਂਟ ਹੁੰਦੀ ਹੈ। ਅਤੇ ਅੱਜ ਤੁਸੀਂ ਕਹਿੰਦੇ ਸਾਨੂੰ ਵਾਪਸ ਕਰ ਲਓ, ਆਪਾਂ BSP support ਕਰਨੀ ਹੈ। ਜੇ BSP support ਵੀ ਕਰਨੀ ਸੀ ਤਾਂ ਜਿਹੜੇ ਬਾਕੀ ਰਹਿੰਦੇ ਨੇ ਚਾਰ ਦੇ ਵਿੱਚ ਕਿਤੇ ਨਾ ਕੋਈ ਕੰਪਰੋਮਾਈਜ਼ ਕਰ ਲੈਂਦੇ। ਉਹ ਤੋਂ ਪਹਿਲਾਂ ਹੀ ਉਹਦੇ ਕਾਗਜ਼ ਵਾਪਸ ਕਰਾਉਣ ਦੀ ਜਿਹੜੀ ਗੱਲ ਸੀ, ਉਹ ਕਿਸੇ ਦੇ ਵੀ ਹਜਮ ਨਹੀਂ। ਅੱਜ ਹੁਣ ਮੈਨੂੰ ਨਹੀਂ ਪਤਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜਿੱਥੇ ਤੱਕੜੀ ਚੋਣ ਨਿਸ਼ਾਨ ਹੈ, ਉੱਥੇ ਉਹ ਜਦੋਂ BSP ਨੂੰ ਸਪੋਰਟ ਕਰਨਗੇ ਤਾਂ ਉਹਦਾ ਅਸਰ ਕੀ ਪਊਗਾ? ਕਿ ਇੱਕ ਪਾਸੇ ਆਪਾਂ ਕਹਿੰਦੇ ਹਾਂ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹਾਂ ਅਤੇ ਦੂਜੇ ਪਾਸੇ ਆਪਾਂ ਤੱਕੜੀ ਨੂੰ ਛੱਡ ਕੇ ਆਹ BSP support ਕਰ ਰਹੇ ਹਾਂ। ਇਹ ਤਾਂ ਇਹ ਤੋਂ ਇਹੀ ਕਲੀਅਰ ਹੋ ਗਿਆ ਕਿ ਵੀ ਉਹ ਸ਼੍ਰੋਮਣੀ ਅਕਾਲੀ ਕਮੇਟੀ ਦੇ ਅਕਾਲੀ ਦਲ ਦੇ ਪ੍ਰਧਾਨ ਹੀ ਹੈ ਨਹੀਂ, ਬਾਗੀ ਹੋ ਗਏ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਕੈਂਡੀਡੇਟ ਆ ਉਹਦਾ ਵਿਰੋਧ ਕਰ ਰਹੇ ਨੇ। ਸੋ ਇਹ ਇਸ਼ੂ ਸੀ ਸਾਡਾ ਮੇਨ।
ਰੱਖੜਾ ਸਾਹਿਬ, ਸਿਗਨੇਚਰ ਕਿਹਨੇ ਕੀਤੇ ਸੀ? ਤੁਸੀਂ ਜਾਲੀ ਸਿਗਨੇਚਰ ਕਿਹਨੇ?
ਉਹਨਾਂ ਨੇ ਆਪ ਹੀ ਕੀਤੇ ਹੋਣਗੇ ਜੀ, ਜਿਹੜੇ ਪ੍ਰਧਾਨ ਸਾਹਿਬ ਨੇ ਉੱਥੇ, ਜਿਹੜੇ ਉਹ ਸਾਡੇ ਲੋਕਲ ਪ੍ਰਧਾਨ ਨੇ ਜਿਹੜੇ।
ਮੰਨਣ ਕੁਲਵੰਤ ਸਿੰਘ ਮੰਨਣ।
ਹੁਣ ਤੁਸੀਂ ਕੀ ਮੰਗ ਕਰਦੇ ਹੋ? ਤੁਸੀਂ ਕੀ ਚਾਹੁੰਦੇ ਹੋ?
ਦੇਖੋ, ਅਸੀਂ ਇਹੀ ਮੰਗ ਕਰਦੇ ਹਾਂ, ਅਸੀਂ ਤਾਂ ਇਲੈਕਸ਼ਨ ਲੜਾਂਗੇ। ਜੇ ਸ਼੍ਰੋਮਣੀ ਅਕਾਲੀ ਦਲ ਨੇ ਉਹਨੂੰ ਟਿਕਟ ਦਿੱਤੀ ਹੈ, ਪੰਥਕ ਬੰਦੇ ਆ ਤੇ ਇਲੈਕਸ਼ਨ ਲੜਾਂਗੇ, ਉਹਨਾਂ ਦੀ ਮਦਦ ਵੀ ਕਰਾਂਗੇ, ਫਾਈਨੈਂਸ਼ੀਅਲੀ ਮਦਦ ਵੀ ਕਰਾਂਗੇ, ਜਾ ਕੇ ਸਪੋਰਟ ਵੀ ਕਰਾਂਗੇ। ਅਤੇ ਦੇਖੋ, ਫੈਸਲਾ ਲੋਕਾਂ ਨੇ ਕਰਨਾ ਹੈ, ਫੈਸਲਾ ਲੋਕਾਂ ਨੇ ਕਰਨਾ, ਪਰ ਸਾਡੀ ਜਿੱਥੇ ਤੱਕ ਡਿਊਟੀ, ਅਸੀਂ ਡਿਊਟੀ ਨਿਭਾਵਾਂਗੇ।
ਕੱਲ ਸਾਬਕਾ
ਸਰ, ਤੁਸੀਂ ਤਕੜੀ ਦੇ ਨਿਸ਼ਾਨ ਤੇ ਹੀ ਚੋਣ ਲੜੋਗੇ ਜੀ?
ਤੱਕੜੀ ਚੋਣ ਨਿਸ਼ਾਨ ਤੇ ਲੜਾਂਗੇ। ਤੇ ਸਾਨੂੰ ਤਾਂ ਇਹੀ ਹੈਰਾਨਗੀ ਹੈ ਕਿ ਜਿਸ ਬੰਦੇ ਕੋਲੇ ਤੱਕੜੀ ਚੋਣ ਨਿਸ਼ਾਨ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਉੱਥੇ
ਸਰ ਕੱਲ
ਉਹਦੇ ਵਿਰੁੱਧ ਲੜ।
ਵੀ ਉਹਦੇ ਵਿਰੁੱਧ 'ਚ ਪ੍ਰਚਾਰ ਕਰ ਰਹੇ ਨੇ, ਕੀ ਆਪਾਂ ਉਹਨਾਂ ਨੂੰ ਪ੍ਰਧਾਨ ਮੰਨਾਂਗੇ?
ਰੱਖੜਾ ਸਾਹਿਬ, ਕੱਲ ਕੌਂਸਲਰ ਸਾਬਕਾ ਮਿੰਟੇ ਨੇ ਇੱਕ ਦੋਸ਼ ਲਾਇਆ ਕਿ ਚੰਦੂਮਾਜਰਾ ਪਰਿਵਾਰ ਔਰ ਰੱਖੜਾ ਪਰਿਵਾਰ 40 ਸਾਲ ਤੋਂ ਅਕਾਲੀ ਦਲ ਦੇ ਵਿੱਚ ਸੀ, ਉਹਨਾਂ ਨੇ ਆਪਣੀਆਂ ਪੂਰੀਆਂ ਤੰਬੀਆਂ ਚਲਾਈਆਂ, ਤੁਹਾਡੀ ਨਹੀਂ ਸੁਣੀ ਜਾਂਦੀ। ਉਹ ਕਹਿੰਦੇ ਹੁਣ ਪਾਰਟੀ ਨੂੰ ਛੱਡ ਕੇ ਗਏ ਆ ਤਾਂ ਇਹ ਵੀ ਬਹੁਤ ਇਹਨਾਂ ਨੇ BJP ਦੇ ਨਾਲ ਹੀ ਰਲੇ ਪਏ। ਉਹ ਕਹਿੰਦੇ ਵੀ ਐਨਕੇ ਸ਼ਰਮਾ ਨੂੰ ਵੋਟ ਨਹੀਂ ਜਿਹੜੀ ਪਈ, BJP ਦੇ ਨਾਲ ਰਲੇ ਪਏ ਆ ਰੱਖੜਾ ਪਰਿਵਾਰ ਔਰ ਚੰਦੂਮਾਜਰਾ ਪਰਿਵਾਰ।
ਉਹ ਰੱਖੜਾ ਸਾਹਿਬ ਪ੍ਰਚਾਰ।
ਬਿਲਕੁਲ ਠੀਕ ਗੱਲ ਹੈ। ਪਹਿਲੀ ਗੱਲ ਤਾਂ ਇਹ ਹੈ, ਮਿੰਟੇ ਦਾ ਮੇਰਾ ਕੋਈ ਜਵਾਬ ਦੇਣਾ ਬਣਦਾ ਨਹੀਂ ਹੈ। ਉਹ ਕੋਈ ਐਡਾ ਬੜਾ ਲੀਡਰ ਨਹੀਂ ਬਣ ਗਿਆ, ਉਹ ਤਾਂ ਆਵੇ ਬਾਗੀ ਸੀਗਾ, ਕਾਂਗਰਸ 'ਚੋਂ ਆਇਆ ਸੀਗਾ। ਪਰ ਜਿੱਥੇ ਤੱਕ ਤਾਂ BJP ਦੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਹੁਣ ਤੱਕ ਸਾਂਝ ਰਹੀ ਹੈ, ਲਾਸਟ ਤੱਕ ਵੀ ਉਹ ਕਰਦਾ ਰਿਹਾ। ਸਾਡੀ ਭੈਣ ਉੱਥੇ ਮੰਤਰੀ ਰਹੀ ਹੈ, ਉਹਦੇ ਨਾਲ ਆ ਕੇ ਉਹਨਾਂ ਨੇ ਕੋਰ ਕਮੇਟੀ ਦੇ ਵਿੱਚ ਇਹ ਵੀ ਗੱਲ ਕਹੀ ਹੈ ਕਿ ਮੈਂ ਪ੍ਰਾਈਮ ਮਿਨਿਸਟਰ ਸਾਹਿਬ ਕੋਲ ਗਿਆ ਸੀ, ਮੈਂ ਅਮਿਤ ਸ਼ਾਹ ਕੋਲ ਵੀ ਗਿਆ ਸੀ, ਉਹ ਕਹਿੰਦੇ ਨੇ ਕਿ ਵੀ ਅੱਧੀਆਂ ਸੀਟਾਂ ਲੈਣੀਆਂ ਨੇ, ਤੁਸੀਂ ਕਿਸਾਨਾਂ ਦੇ ਉਲਟ ਬੋਲੋ, ਤੁਸੀਂ ਬੰਦੀ ਸਿੰਘਾਂ ਦੇ ਉਲਟ ਬੋਲੋ। ਇਹ ਗੱਲ ਹੋ ਨਹੀਂ ਸਕਦੀ, ਇਹ ਗੱਲ ਪੋਸੀਬਲ ਨਹੀਂ। ਜੇ ਗੱਲ ਹੋਈ ਸੀ ਤਾਂ ਉਹਨਾਂ ਨੂੰ ਆ ਕੇ ਕੋਰ ਕਮੇਟੀ ਦੇ ਵਿੱਚ ਗੱਲ ਕਰਨੀ ਚਾਹੀਦੀ ਸੀ।
ਉਹਨਾਂ ਨੂੰ ਆ ਕੇ ਗੱਲ ਕਰਨੀ ਚਾਹੀਦੀ ਸੀ ਕਿ ਵੀ ਤੁਸੀਂ ਆਹ ਗੱਲ ਹੋਈ ਆ, ਆਪਾਂ ਕੀ ਕਹੀਏ। ਫਿਰ ਇਲੈਕਸ਼ਨ ਦੇ ਵਿੱਚ ਇਸ਼ੂ ਬਣਾਉਣਾ ਚਾਹੀਦਾ ਸੀ। ਇਹਦਾ ਮਤਲਬ ਕਿਤੇ ਨਾ ਕਿਤੇ ਕੋਈ ਨਾ ਕੋਈ ਤਾਂ ਫਰਕ ਹੈ ਹੀ ਨਾ ਗੱਲ ਦੇ ਵਿੱਚ। ਜਿੱਥੇ ਤੱਕ, ਇੱਕ ਮਿੰਟ, ਜਿੱਥੇ ਤੱਕ 40 ਸਾਲ ਦੀ ਗੱਲ ਹੈ ਜਾਂ ਉਹਦੀ ਗੱਲ ਹੈ, ਮੈਨੂੰ ਅੱਜ 25 ਸਾਲ ਹੋ ਗਏ ਪਾਰਟੀ ਦੇ ਵਿੱਚ। 25 ਸਾਲ ਦੇ ਵਿੱਚ ਸਾਹਿਬ ਪ੍ਰਕਾਸ਼ ਸਿੰਘ ਬਾਦਲ ਮੈਨੂੰ ਬਹੁਤ ਜ਼ੋਰ ਦੇ ਕੇ ਲੈ ਕੇ ਆਏ ਸੀ ਪਾਰਟੀ ਦੇ ਵਿੱਚ। ਮੇਰਾ ਮਨ ਨਹੀਂ ਸੀ ਨਾ ਮੈਂ ਕਦੇ ਕੋਈ ਇਲੈਕਸ਼ਨ ਲੜੀ ਸੀ, ਉਹ ਤੋਂ ਪਹਿਲਾਂ ਮੈਂ ਕੋਈ ਕਦੇ ਇਲੈਕਸ਼ਨ ਲੜੀ ਨਹੀਂ ਸੀ। ਔਰ ਮੇਰਾ ਖਿਆਲ ਆ ਵੀ ਮੈਂ ਇਹ ਸਮਝਦਾ ਕਿ ਮੇਰੀ ਕੰਟਰੀਬਿਊਸ਼ਨ ਕੁਛ ਉਹਨਾਂ ਨਾਲੋਂ ਘੱਟ ਨਹੀਂ ਹੈ। ਹਰ ਮੋੜ ਦੇ ਉੱਤੇ ਪੂਰੀ ਮਦਦ ਕਰੀ ਹੈ, ਸ਼੍ਰੋਮਣੀ ਅਕਾਲੀ ਦਲ ਦੀ ਮਦਦ ਕਰੀ ਹੈ। ਜਿੱਥੇ ਜੋ ਹੁਕਮ ਲਾਉਂਦੇ ਰਹੇ ਉਹ ਅਸੀਂ ਪੂਰਾ ਕਰਦੇ ਰਹੇ। ਸਾਡੀ ਸ਼ਮੂਲੀਅਤ ਮੂਹਰਲੇ ਬੰਦਿਆਂ 'ਚ ਰਹੀ ਹੈ, ਚਾਹੇ ਉਹਨਾਂ ਨੇ ਸਾਨੂੰ ਫਾਈਨੈਂਸ਼ਲੀ ਕਿਹਾ, ਚਾਹੇ ਉਹਨਾਂ ਨੇ ਬੰਦੇ ਇਕੱਠੇ ਕਰਨ ਨੂੰ ਕਿਹਾ, ਜੋ ਵੀ ਕਿਹਾ। ਆਹ ਪਟਿਆਲੇ ਵਾਲਿਆਂ ਨੂੰ ਪੁੱਛ ਕੇ ਦੇਖੋ, ਜਦੋਂ ਬਾਦਲ ਸਾਹਿਬ ਇੱਥੇ ਮਿਊਨਿਸਪੈਲਿਟੀ ਦੀ ਇਲੈਕਸ਼ਨ ਸੀਗੀ, ਪੰਜ ਪੰਜ ਸੱਤ ਸੱਤ ਬੰਦਿਆਂ 'ਤੇ ਵੀ ਬਾਦਲ ਸਾਹਿਬ ਜਾਂਦੇ ਰਹੇ ਨੇ। ਅਸੀਂ ਉਹ ਇਕੱਠ ਕਰਦੇ ਰਹੇ ਹਾਂ। ਉਦੋਂ ਵੀ ਅਸੀਂ ਇੱਕ ਦੋ ਸੀਟਾਂ ਜਿੱਤੀਆਂ ਸੀ, ਜੋ ਕਿ ਸਾਰਾ ਪੰਜਾਬ ਹੀ ਆਪਾਂ ਪਿੱਛੇ ਰਹਿ ਗਏ ਸੀ। ਸੋ ਜਿੱਥੇ ਤੱਕ ਤਾਂ